ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋ ਤਾਈ ਸਾਖੀ ਮਹਾਂਪੁਰਖ ਬੋਲ ਦੇ ਸੰਜੀ ਸਗਲ ਜਹਾਨ ਗੁਰਮੁਖ ਹੋਏ ਸੋ ਭਉ ਕਰੇ ਕਰਤਾਏ ਸਾਖੀ ਮਹਾਂਪੁਰਖ ਬੋਲਦੇ ਸਾਂਜੀ ਸਗਲ ਜਹਾਨ ਆਪਨੋ ਆਪ ਪਛਾਣ ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮਨ ਜਿਨ ਕੋ ਮਨ ਕੀ ਪਰਤੀਤ ਨਾਹੀ ਨਾਨਕ ਸਿਖਿਆ ਕਥ ਹੈ ਗਿਆਨ ਮਹੱਲਾ ਤੀਜਾ ਚੇਤਨ ਲਾਇਓ ਅੰਤ ਦੁੱਖ ਪਹਤਾ ਆਏ ਅੰਦਰ ਰਹੋ ਬਾਹਰ ਰਹੋ ਅੰਧਿਆ ਸੁਧ ਨਕਾਈ ਤਨ ਕੀ ਬਰਕਤੀ ਸਭ ਜਗਤ ਖਾਏ ਜੋ ਦੱਤੇ ਹਰ ਨਾਏ ਜਿਨ ਗੁਰ ਕੈ ਸ਼ਬਦ ਸਲਾਹਿਆ ਸਿਉ ਰਹੇ ਸਮਾਏ ਪੰਡਿਤ ਦੂਜੈ ਭਾਏ ਵਰਕਤ ਨਾ ਹੋワイ ਨਾ ਧਨ ਪੱਲੇ ਰਤਕੀ ਸੰਤੋਖ ਨਾਇਓ ਅਨ ਦਿਨ ਜਲਤ ਵਿਹਾਏ ਕੂਕ ਪੁਕਾਰ ਨ ਚੁੱਕਾਈ ਸੰਸਾਰ ਵਿੱਚ ਹੋ ਜਾਏ ਨਾਨਕ ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ ਜੋ ਹਰ ਦੱਸੇ ਗੁਣ ਸਾਂਜੀ ਤਿੰਨ ਸੋ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਗੁਰ ਤਿਸ ਜਿਨ ਸੋਜੀ ਪਾਈ ਹਰ ਸੇਵੀ ਪਿਆਰਾ ਨਿਤ ਲਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਵਾ ਸਲੋਕ ਮਹਲਾ 3 ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਜੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਨ ਰਾਗ ਸੋਰਠਿ ਦੀਵਾਰ ਦੀ 12ਵੀਂ ਪੌੜੀ ਸਲੋਕਾ